ਤੇ ਮਾਨਾਂਵਾਲੇ ਤੋਂ ਲੰਘ ਰਹੇ ਆਂ ਤੇ ਆਲੇ ਦੁਆਲੇ ਵੇਖ ਲਓ ਜੀ, ਪਤਾ ਹੀ ਨਹੀਂ ਲੱਗਦਾ, ਦੂਰ ਦੂਰ ਤੱਕ ਦੀਂਹਦਾ ਹੀ ਕੱਖ ਨਹੀਂ ਆ। ਸੜਕ ਦਾ ਪਰਲੇ ਬੰਨੇ ਪਤਾ ਨਹੀਂ ਲੱਗਦਾ ਇਸ ਬੰਨੇ। ਹਾਈਵੇ ਤੇ ਆਪਾਂ ਜਾ ਰਹੇ ਆਂ ਤੇ ਮੌਸਮ ਤੁਸੀਂ ਦੇਖ ਰਹੇ ਹੋ, ਆਲੇ ਦੁਆਲੇ ਦੀਂਹਦਾ ਹੀ ਕੱਖ ਨਹੀਂ, ਇੰਨੀ ਧੁੰਦ ਆ ਕਿ ਆਲੇ ਦੁਆਲੇ ਨਜ਼ਰ ਹੀ ਨਹੀਂ ਆਉਂਦਾ ਦੂਰ ਦੂਰ ਤੱਕ ਕੱਖ। ਤੇ ਭਰਾਓ, ਜਿੰਨੇ ਵੀ ਆਉਣਾ ਹੁੰਦਾ ਵਾ, ਕੋਈ ਜ਼ਰੂਰੀ ਕੰਮ ਹੋਵੇ ਤੇ ਫੇਰ ਹੀ ਘਰੋਂ ਨਿਕਲਿਆ ਕਰੋ, ਐਵੇਂ ਨਾ ਬਾਹਰ ਨਿਕਲਿਓ, ਕਿਉਂਕਿ ਬਹੁਤ ਜ਼ਰੂਰੀ ਕੰਮ ਹੋਵੇ ਕੋਈ ਤੇ ਫੇਰ ਹੀ ਬਾਹਰ ਆਇਓ। ਰੋਡ ਤੇ ਧੁੰਦ ਬਹੁਤ ਆ ਔਰ ਤੁਹਾਡੀ ਜ਼ਿੰਦਗੀ ਤੋਂ ਕੀਮਤੀ ਹੋਰ ਕੁਝ ਨਹੀਂ ਆ। ਕਿ ਪਰਮਾਤਮਾ ਨੇ ਜਿਹੜਾ ਮਨੁੱਖੀ ਜੀਵਨ ਦਿੱਤਾ ਨਾ, ਉਹ ਸੱਚੇ ਪਾਤਸ਼ਾਹ ਨੇ ਬੜੇ ਚੰਗੇ ਚੰਗੇ ਕੰਮ ਕਰਾਉਣੇ ਹੁੰਦੇ ਤੁਹਾਡੇ ਕੋਲ, ਔਰ ਤੁਹਾਡੇ ਦੋਸਤਾਂ ਨੂੰ, ਤੁਹਾਡੇ ਪਰਿਵਾਰ ਨੂੰ, ਤੁਹਾਡੇ ਚਹੇਤਿਆਂ ਨੂੰ, ਸਾਰਿਆਂ ਨੂੰ ਤੁਹਾਡੀ ਜ਼ਰੂਰਤ ਹੁੰਦੀ ਆ। ਤੇ ਭਰਾਓ, ਰਿਸਕ ਨਹੀਂ ਲੈਣਾ ਮੇਰੇ ਵੀਰ ਕਿਸੇ ਨੇ ਵੀ, ਕੋਈ ਜਿੰਨਾ ਮਰਜ਼ੀ ਜ਼ਰੂਰੀ ਕੰਮ ਹੋਵੇ, ਕੰਮ ਹੁੰਦੇ ਰਹਿੰਦੇ, ਬੰਦਾ ਜਿਉਂਦਾ ਰਹਿਣਾ ਚਾਹੀਦਾ। ਤੇ ਧੁੰਦ ਬੜੀ ਆ, ਜਿਹਨੇ ਵੀ ਆਉਣਾ ਮੇਰਾ ਭਰਾ, ਕੋਈ ਜ਼ਰੂਰੀ ਕੰਮ ਹੋਵੇ ਤੇ ਫਿਰ ਬਾਹਰ ਨਿਕਲਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਭਰਾਓ, ਧੁੰਦ ਬਹੁਤ ਆ, ਮੌਸਮ ਬਹੁਤ ਖਰਾਬ ਹੋਇਆ ਤੇ ਜ਼ਰੂਰੀ ਕੋਈ ਕੰਮ ਹੋਵੇ ਤੇ ਸੜਕ ਤੇ ਨਿਕਲਿਓ, ਐਵੇਂ ਨਾ ਨਿਕਲਿਓ, ਕਿਉਂਕਿ ਤੁਹਾਡਾ ਜੀਵਨ, ਤੁਹਾਡੀ ਜ਼ਿੰਦਗੀ ਬਹੁਤ ਕੀਮਤੀ ਆ। ਸਮਾਜ ਲਈ ਤੁਸੀਂ ਬਹੁਤ ਚੰਗੇ ਕੰਮ ਕਰਨੇ ਆ, ਤੁਹਾਡੇ ਯਾਰਾਂ ਦੋਸਤਾਂ ਨੂੰ, ਤੁਹਾਡੇ ਪਰਿਵਾਰ ਨੂੰ ਤੁਹਾਡੀ ਜ਼ਰੂਰਤ ਆ। ਔਰ ਜ਼ਰੂਰੀ ਕੋਈ ਕੰਮ ਹੋਵੇ ਤੇ ਫਿਰ ਹੀ ਜਿਹੜਾ ਬਾਹਰ ਨਿਕਲਿਓ, ਕਿਉਂਕਿ ਮੌਸਮ ਜਿਹੜਾ ਵਾ ਖਰਾਬ ਬਹੁਤ ਆ, ਬਹੁਤ ਜ਼ਿਆਦਾ ਧੁੰਦ ਆ। ਤੇ ਮੇਰੇ ਵੀਰ, ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਜਿਹਨੇ ਆਉਣਾ, ਕੋਈ ਜ਼ਰੂਰੀ ਕੰਮ ਹੋਵੇ ਤੇ ਆਇਓ, ਨਹੀਂ ਤੇ ਐਵੇਂ ਧੁੰਦ ਵਿੱਚ ਨਾ ਨਿਕਲਿਓ, ਕਿਉਂਕਿ ਕਈ ਡਰਾਈਵਰ ਵੀ ਅਣਜਾਣ ਹੁੰਦੇ ਆ ਤੇ ਫਿਰ ਆਲੇ ਦੁਆਲੇ ਪਤਾ ਨਹੀਂ ਲੱਗਦਾ, ਲੋਕ ਕਿਸੇ ਵੇਲੇ ਕੋਈ ਤੇਜ਼ੀ ਨਾਲ ਆਉਂਦੇ ਆ ਤੇ ਕੋਈ ਜਾਨੀ ਮਾਲੀ ਨੁਕਸਾਨ ਹੋ ਜਾਂਦਾ। ਇਸ ਕਰਕੇ ਭਰਾਓ, ਜਦੋਂ ਵੀ ਆਉਣਾ ਬਾਹਰ ਤੇ ਜ਼ਰੂਰੀ ਕੰਮ ਹੋਵੇ ਤੇ ਜ਼ਰੂਰ।